ਕੀ ਨਾਮ ਹੈ ਜੀ?
ਕੁਲਦੀਪ ਸਿੰਘ ਖਖਰਾਣਾ ਜੀ।
ਆਪਣੇ ਧਰਨੇ ਨੂੰ ਅੱਜ ਕਿੰਨੇ ਦਿਨ ਹੋ ਗਏ ਜੀ ਸਟੇਸ਼ਨ ਤੇ?
ਅੱਜ 48ਵਾਂ ਦਿਨ ਆ ਜੀ, ਧਰਨਾ ਹਰ ਰੋਜ਼ ਚੱਲ ਰਿਹਾ 48 ਦਿਨ ਤੋਂ ਜੀ। ਸੈਂਟਰ ਗਵਰਨਮੈਂਟ ਨਾਲ ਜਿਹੜੀ ਮੀਟਿੰਗ ਹੋਈ ਸੀ, ਉਹਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ, ਕੋਈ ਉਹਨਾਂ ਨੇ ਪ੍ਰੋਪਰ ਜਵਾਬ ਨਹੀਂ ਦਿੱਤਾ। ਉਹਨਾਂ ਨੇ ਆਪਦੀਆਂ ਸੁਣਾਈਆਂ ਤੇ ਕਿਸਾਨਾਂ ਤੋਂ ਸਾਡੇ ਜਿਹੜੇ ਸੂਝਵਾਨ ਆਗੂ ਮੂਹਰੇ ਲੱਗੇ, ਉਹਨਾਂ ਨੇ ਆਪਦੇ ਦੱਸੇ, ਸਾਰੀਆਂ ਵਿਚਾਰ ਦੱਸੇ ਉਹਨਾਂ ਨੂੰ, ਕੋਈ ਸਿੱਟਾ ਨਹੀਂ ਨਿਕਲਿਆ। ਪਰ ਜੋ ਅਸੀਂ ਹੁਣ 26 ਤਰੀਕ ਨੂੰ ਜਾ ਰਹੇ ਹਾਂ, 25 ਤਰੀਕ ਨੂੰ ਇੱਥੋਂ ਟਰੈਕਟਰ ਟਰਾਲੀਆਂ ਤੇ ਤੁਰਨਾ ਤੇ 27 ਤਰੀਕ ਨੂੰ ਅਸੀਂ ਪੂਰਾ ਦਿੱਲੀ ਚਾਰ ਚੁਫੇਰੇ ਪੂਰਾ ਭਾਰਤ ਬੰਦ ਕਰ ਦੇਣਾ। ਭਾਰਤ ਦੇ ਵਿੱਚੋਂ ਵੱਡੀ ਪੱਧਰ ਤੇ ਦਿੱਲੀ ਦੇ ਵਿੱਚ ਜਾ ਰਹੇ ਹਾਂ।
ਸਰ, ਹਰ ਪਿੰਡ ਦੇ ਵਿੱਚੋਂ ਕਿੰਨੇ ਕੁ ਬੰਦੇ ਦਿੱਲੀ ਜਾ ਰਹੇ ਆ ਤੇ ਕਿੰਨੇ ਕੁ ਬੰਦੇ ਇਕੱਠ ਹੋਣ ਦਾ ਤੁਹਾਨੂੰ ਆਸਾਰ ਹੈਗਾ?
ਹਰ ਪਿੰਡ ਦੇ ਵਿੱਚੋਂ ਬਾਈ ਜੀ 40 ਤੋਂ 50 ਬੰਦੇ ਮਾਮੂਲੀ ਜਿਹੇ ਤੌਰ ਤੇ ਹੀ ਸਾਨੂੰ, ਕਿਉਂਕਿ ਅਸੀਂ 10 ਦਿਨਾਂ ਤੋਂ ਪਿੱਛੇ ਕਹਿ ਰਹੇ ਹਾਂ, ਆਪਦੀਆਂ ਜਿਹੜੀਆਂ ਸਾਡੀਆਂ ਯੂਨੀਅਨਾਂ ਦੇ ਮੈਂਬਰ ਆ ਸਾਹਿਬਾਨ, ਪਿੰਡਾਂ ਦੇ ਵਿੱਚ ਪ੍ਰਧਾਨ ਸਾਹਿਬਾਨ ਹੈਗੇ ਆ, ਉਹਨਾਂ ਨੇ ਜੋ ਸਾਰਿਆਂ ਦੇ ਕੋਲ ਨਾਂ ਆਏ ਆ, ਕਿਸੇ ਪਿੰਡ 'ਚੋਂ 40 ਬੰਦਿਆਂ ਦਾ ਨਾਂ ਆ ਗਿਆ, ਕਿਸੇ ਪਿੰਡ 'ਚੋਂ 50 ਬੰਦਿਆਂ ਦਾ, ਕਿਸੇ 'ਚੋਂ 70, ਲਗਭਗ 10 ਲੱਖ ਅਸੀਂ ਬੰਦਾ ਦਿੱਲੀ ਲੈ ਕੇ ਜਾ ਰਹੇ ਹਾਂ ਜੀ।
ਕੀ ਨਾਮ ਹੈ ਬਾਈ ਤੁਹਾਡਾ?
ਮਾਸਟਰ ਹਜੂਰਾ ਸਿੰਘ ਜੀ।
ਬਾਬਾ ਜੀ, ਇਹ ਧਰਨੇ ਚੱਲਦੇ ਪਏ ਆ, ਅਗਲੀ ਮੀਟਿੰਗ ਅੱਜ ਹੋ ਰਹੀ ਹੈ, ਮੀਟਿੰਗ ਵਿੱਚ ਕੀ ਰਣਨੀਤੀ ਬਣਾਈ ਗਈ ਹੈ?
ਦੇਖੋ ਜੀ, ਸਾਡੇ ਆਗੂਆਂ ਦੀ ਅੱਜ ਜੋ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋ ਰਹੀ ਹੈ, ਉਹ ਜੋ ਸਾਨੂੰ ਰਣਨੀਤੀ ਅੱਜ ਬਣਾ ਕੇ ਦੇਣਗੇ, ਉਸ ਹਿਸਾਬ ਦੇ ਨਾਲ ਅਸੀਂ ਜਿਹੜੇ ਹੈਗੇ ਵਰਕਰ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਜਾਵਾਂਗੇ, ਚੱਲਾਂਗੇ। ਵੈਸੇ ਉਹਨਾਂ ਨੇ ਸਾਨੂੰ ਪ੍ਰੋਗਰਾਮ ਪਹਿਲਾਂ ਦਿੱਤੇ ਹੋਏ ਆ 26 ਤੇ 27 ਦੇ, ਉਹਦੇ ਸਬੰਧ ਦੇ ਵਿੱਚ ਸਾਡੀਆਂ ਪਿੰਡ-ਪਿੰਡ, ਸ਼ਹਿਰ-ਸ਼ਹਿਰ ਤਿਆਰੀਆਂ ਹੋ ਰਹੀਆਂ ਤੇ ਅਸੀਂ 26 27 ਨੂੰ ਜਿਹੜਾ ਹੈਗਾ ਦਿੱਲੀ ਘੇਰਨ ਜਾ ਰਹੇ ਹਾਂ।
ਇਹ ਕਿੰਨੇ ਕੁ ਬੰਦੇ ਉੱਥੇ ਪਹੁੰਚਣਗੇ, ਕਿੰਨੇ ਕਿਸਾਨ ਪਹੁੰਚਣਗੇ ਜੋ ਦਿੱਲੀ ਨੂੰ ਘੇਰਨਗੇ?
ਦੇਖੋ ਜੀ, ਸਾਡੇ ਪਿੰਡਾਂ ਦੇ ਵਿੱਚੋਂ ਜਿਸ ਹਿਸਾਬ ਨਾਲ ਲੋਕਾਂ ਦੇ ਵਿੱਚ ਉਤਸ਼ਾਹ ਬਣ ਰਿਹਾ, ਨੌਜਵਾਨਾਂ ਦੇ ਵਿੱਚ ਉਤਸ਼ਾਹ ਬਣ ਰਿਹਾ, ਲੱਖਾਂ ਦੀ ਗਿਣਤੀ ਦੇ ਵਿੱਚ ਅਸੀਂ ਦਿੱਲੀ ਵਾਲੇ ਪਾਸੇ ਨੂੰ ਕੂਚ ਕਰਾਂਗੇ।
ਕੇਂਦਰ ਸਰਕਾਰ ਨਾਲ ਪਹਿਲਾਂ ਵੀ ਮੀਟਿੰਗ ਹੋਈ ਸੀ, ਹੁਣ ਦੁਬਾਰਾ ਉਹ ਕਹਿੰਦੇ ਫਿਰ ਮੀਟਿੰਗ ਰੱਖਾਂਗੇ।
ਦੇਖੋ ਜੀ, ਚੰਗੀ ਗੱਲ ਹੈ ਜੇ ਮੀਟਿੰਗ ਉਹ ਸਾਦੇ ਆ, ਪਰ ਉਹ ਪਹਿਲੀ ਜਿਹੜੀ ਮੀਟਿੰਗ ਉਹਦੇ ਵਿੱਚ ਸਾਨੂੰ ਕੇਂਦਰ ਨੇ ਦਿੱਤਾ ਕੁਛ ਨਹੀਂ, ਬੇਸਿੱਟਾ ਰਹੀ ਹੈ। ਜੇ ਸਾਨੂੰ ਉਹ ਦੁਬਾਰਾ ਸਾਦੇ, ਸਾਡੇ ਆਗੂ ਉੱਥੇ ਜਾਣਗੇ, ਜੋ ਉਹਨਾਂ ਦੇ ਨਾਲ ਗੱਲਬਾਤ ਹੋਊਗੀ। ਸਾਡੇ ਆਗੂ ਨੇ ਪਹਿਲਾਂ ਵੀ ਉਹਨਾਂ ਦੀ ਤਸੱਲੀ ਕਰਵਾਈ ਹੈ ਕੇਂਦਰ ਸਰਕਾਰ ਦੇ ਮੰਤਰੀਆਂ ਦੀ, ਹੁਣ ਫਿਰ ਸਾਡੇ ਆਗੂ ਜੇ ਉਹ ਬੁਲਾਉਂਦੇ ਆ ਤਾਂ ਜ਼ਰੂਰ ਜਾਣਗੇ।